ਕੋਈ I T I ਕੀਤੀ ਜਾਂ ਕੋਈ ਡਿਪਲੋਮਾ ਕੀਤਾ ਹੁੰਦਾ। ਮੈਂ ਤਾਂ ਆਪ ਹੈਰਾਨ ਆ ਇਹ ਚੀਜ਼ ਵੇਖ ਕੇ ਬਾਈ ਜੀ ਦੀ, ਬਹੁਤ ਸੋਹਣੀ ਲੱਗੀ ਮੈਨੂੰ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਆਪਣੇ ਕਿਸਾਨ ਭਰਾ ਹੈਗੇ ਆ, ਜਿਨ੍ਹਾਂ ਕੋਲੇ ਟਾਈਮ ਹੈ ਨਹੀਂਗਾ, ਲੇਬਰ ਵਾਲਿਆਂ ਕੋਲੇ, ਉਹਨਾਂ ਨੂੰ।
ਹਾਂਜੀ, ਅੱਜ ਦੇ ਬਲੌਗ 'ਚ ਸਾਡੀ ਟੀਮ ਜਾ ਰਹੀ ਹੈ ਭੁੱਲਰ ਸਾਹਿਬ ਜੀ।
ਅੱਜ ਅਸੀਂ ਜਾ ਰਹੇ ਹਾਂ ਜਗਸੀਰ ਸਿੰਘ ਦੇ ਘਰੇ, ਉਹ ਜੋ ਕਿ ਵਾਲ ਪੱਟੀ ਕਰ ਰਹੇ।
ਨਾਲ। ਅੱਛਾ ਜੀ।
ਹਨਾ, ਵਾਲ ਪੱਟੀ ਦਾ ਕੰਮ ਹੀ ਕਰ ਰਹੇ ਨਾ?
ਵਾਲ ਪੱਟੀ, ਹਾਂ, ਬਾਊਂਸਿੰਗ ਵਾਲ ਪੱਟੀ।
ਹਾਂ, ਆਪ ਹੀ ਕਰ ਰਹੇ ਜਗਸੀਰ ਸਿੰਘ ਆਮ ਅਗਲਾ। ਹਾਂ, ਉਹ ਸਾਰੀ ਆਪ ਹੀ ਕਰ ਰਿਹਾ ਹੈਗਾ। ਤੇ ਉਹ ਤੁਹਾਨੂੰ ਅੱਜ ਵਿਖਾਵਾਂਗੇ ਇੱਕ ਜ਼ਿਮੀਂਦਾਰ ਨਾਲ ਸਿੱਧਾ ਸਾਧਰਾ ਪੱਧਰਾ ਬੰਦਾ ਵੀ ਉਹ ਵੀ ਕੰਮ ਕਰ ਸਕਦਾ ਵੀ ਆਮ ਬੰਦਾ।
ਹੂੰ ਤੇ ਬੰਦੇ ਦੇ ਬੰਦੇ ਦੇ ਦਿਲ ਚ ਹੋਵੇ ਤਾਂ ਕਰ ਸਕਦਾ ਜੀ।
ਹਾਂ ਇੱਧਰ, ਹਾਂ ਇੱਧਰ।
ਨਾ ਜਿਵੇਂ ਲੇਬਰ ਦੀ ਲੋਕੀ ਕਹਿੰਦੇ ਘਾਟ ਆ ਹਨਾ।
ਹਾਂ, ਬਿਲਕੁਲ।
ਹਾਂ, ਤੇ ਉਹ ਬੰਦਾ ਆਪ ਹੀ ਘਰੇ ਹੁਣ ਵਿਹਲਾ ਸੀਗਾ, ਜ਼ਮੀਨ ਉਹਨੇ ਕੋ ਕਰਦਾ, ਕੋ ਠੇਕੇ ਦੇ ਦਿੰਦਾ, ਆਪ ਵਧੀਆ ਹੁਣ ਘਰੇ ਲੱਗਿਆ, ਆਪਦੀ ਕੋਠੀ ਆਪ ਹੀ ਕਰੀ ਜਾਂਦਾ।
ਠੀਕ ਹੈ ਜੀ।
ਉਹ ਕਹੇ ਆਪਾਂ ਵਿਖਾਉਂਦੇ ਹਾਂ ਤੁਹਾਨੂੰ ਅੱਜ।
ਸੱਜਣੋ, ਅੱਜ ਦੀ ਵੀਡੀਓ ਬਹੁਤ ਕਮਾਲ ਦੀ ਆ। ਵੀਡੀਓ ਨੂੰ ਆਖਰ ਤੱਕ ਵੇਖਿਓ, ਤੁਹਾਨੂੰ ਸਮਝ ਆਊਗਾ ਵੀ ਇੱਕ ਜੱਟ ਜ਼ਿਮੀਂਦਾਰ ਨੇ ਬੰਦੇ ਨੇ ਆਪਦੇ ਘਰ ਵਿੱਚ ਇਕੱਲੇ ਨੇ ਪੀਓਪੀ ਕਰਤੀ ਬਿਨਾਂ ਕਿਸੇ ਲੇਬਰ ਤੋਂ, ਬਿਨਾਂ ਕਿਸੇ ਵੀਡੀਓ ਦੇਖਿਓ। ਵੀਡੀਓ ਆਖਰ ਤੱਕ ਜ਼ਰੂਰ ਵੇਖਿਓ ਤੇ ਬਾਈ ਨੂੰ ਜ਼ਰੂਰ ਹੱਲਾਸ਼ੇਰੀ ਦਿਓ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਬਾਈ ਦੇ ਕੋਲੇ ਜ਼ਮੀਨ ਹੈਗੀ ਆ ਪੰਦਰਾਂ ਤੋਂ ਵੀਹ ਕਿੱਲੇ ਤੇ ਬਾਈ ਨੇ ਇੱਕ ਵੀ ਲੇਬਰ ਨਹੀਂ ਪਾਈ, ਕਹਿੰਦਾ ਮੈਂ ਖੁਦ ਕੰਮ ਕਰਨਾ, ਆਪਦੇ ਕੰਮ ਦਾ ਸਕੂਨ ਹੀ ਵੱਖਰਾ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰੋ। ਇਹ ਪਿੰਡ ਦੋਦਾ ਦਾ ਨੌਜਵਾਨ ਆ ਬਾਈ ਜੀ, ਜੋ ਖੇਤੀ ਵੀ ਕਰਦਾ ਤੇ ਜਿਹਨੇ ਪੀਓਪੀ ਖੁਦ ਬਿਨਾਂ ਕਿਸੇ ਦੀ ਮਦਦ ਤੋਂ, ਬਿਨਾਂ ਕੋਈ ਵੀਡੀਓ ਦੇਖੇ ਇਕੱਲੇ ਨੇ ਕੀਤੀ ਆ। ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਡੀਓ ਪੂਰੀ ਦੇਖਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਗਸੀਰ ਸਿੰਘ ਦੇ ਘਰੇ ਖੜੇ ਹਾਂ ਪਿੰਡ ਦੋਦਾ ਦੇ ਵਿੱਚ। ਮੇਰੇ ਨਾਲ ਬਾਈ ਭੁੱਲਰ ਜੀ ਅਲਮੂਨੀਅਮ ਵਾਲੇ ਤੇ ਚਰਨਾ ਜੀ ਜੋ ਮੋਬਾਈਲ ਤੇ ਆ। ਅੱਜ ਬਹੁਤ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਜਿਹੜੇ ਵੀਰ ਕਹਿੰਦੇ ਆ ਸਾਨੂੰ ਲੇਬਰ ਨਹੀਂ ਮਿਲਦੀ ਤੇ ਜਾਂ ਸਾਡਾ ਟਾਈਮ ਨਹੀਂ ਲੱਗਦਾ ਹਨਾ, ਤੇ ਬਾਈ ਦੀ ਵਾਹੀ ਵੀ ਆਪ ਕਰਦਾ ਦਸ ਪੰਦਰਾਂ ਕਿੱਲਿਆਂ ਦੀ, ਤੇ ਨਾਲ ਬਾਈ ਨੇ ਕਹਿੰਦਾ ਬਾਈ ਪਤਾ ਪੁੱਛਦੇ ਆ ਬਾਈ ਨੂੰ, ਜਾਣਕਾਰੀ ਲੈਂਦੇ ਆ ਵੀ ਜਿੰਨੀ ਵੀ ਘਰ ਦੀ ਸਾਰੀ ਪੀਓਪੀ ਆ ਬਾਈ ਆਪ ਕਰ ਰਿਹਾ। ਪੁੱਛਦੇ ਆ ਵੀ ਲੇਬਰ ਨਹੀਂ ਮਿਲੀ ਸੀਗੀ ਤਾਂ ਕੀ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ ਜੀ।
ਬਈ ਕੀ ਕਾਰਨ ਜਿਹੜਾ ਤੁਸੀਂ ਸਾ- ਸਾਰਾ ਕੁਛ ਆਪ ਕਰ ਰਹੇ ਹੋ ਬਈ?
ਇਹ ਆਪਾਂ ਨੂੰ ਪਹਿਲੀ ਤਾਂ ਲੇਬਰ ਸ਼ੌਂਕ ਹੀ ਆਪਾਂ ਨੂੰ ਆਹ ਕੰਮ ਦਾ।
ਇਹ ਸ਼ੌਂਕ ਆ।
ਹਾਂ, ਮੈਂ ਸ਼ੌਂਕ ਸੀ ਮੈਨੂੰ ਵੀ ਬਾਲ ਆਪ ਦਾ ਆਪ ਹੀ ਕੰਮ ਆਪ ਕਰੇ, ਆਪਾਂ ਆਪ ਹੀ ਕਰੀਏ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਬਈ ਆਪਣੀ ਅਹ, ਮੈਂ ਕਈ ਵਾਰ ਕੀ ਹੁੰਦਾ ਵੀ ਆਪਾਂ ਨੂੰ ਲੇਬਰ ਦੀ ਘਾਟ ਹੁੰਦੀ, ਇਦਾਂ ਦਾ ਕੋਈ ਪ੍ਰੋਬਲਮ ਨਹੀਂ?
ਹਾਂ, ਲੇਬਰ ਦੀ ਮੈਂ ਪ- ਦੋ ਵਾਰ ਕਰਵਾਈ ਸੋ, ਦੋ ਕਹਿੰਦਾ ਅੱਜ ਹੁਣ ਸਵੇਰੇ ਦੋ ਵਾਰ ਪਹਿਲਾਂ ਕਰਵਾਈ ਸੋ ਨਹੀਂ, ਮੈਂ ਕਿਹਾ ਫਿਰ ਆਪ ਹੀ ਕਰ ਲੈਣਾ, ਲੇਬਰ ਦੀ ਦੀ ਪ੍ਰੋਬਲਮ ਸੀ ਥੋੜ੍ਹੀ।
ਠੀਕ ਹੈ ਬਈ।
ਹਾਂਜੀ।
ਤੇ ਬਈ ਇਹ ਤੁਸੀਂ ਪਹਿਲਾਂ ਕੋਈ ਵੀਡੀਓ ਵਗੈਰਾ ਵੇਖੋ ਜਾਂ ਵੈਸੇ ਹੀ ਜਾਂ ਕਿਸੇ ਦੇ?
ਨਹੀਂ ਨਹੀਂ, ਮੈਂ ਆਪ ਹੀ ਵੀਡੀਓ ਦੇਖੀ ਆ ਜਿਹੜੀ ਥਰਮਾਕੋਲ ਆ, ਹਜੇ ਤੱਕ ਕੋਈ ਵੀਡੀਓ ਕੋਲ YouTube ਤੇ ਹੈ ਨਹੀਂ ਵੇਖੀ, ਵੇਖ ਵੇਖ ਸਰਚ ਕਰ ਲਓ ਤੁਸੀਂ।
ਨਹੀਂ ਹੋਈ, ਨਹੀਂ, ਬਿਲਕੁਲ।
ਠੀਕ ਹੈ ਜੀ।
ਇਹ ਆਪਣੇ ਆਪ ਹੀ ਮੈਂ ਸੋਚ ਕੇ ਲਾ ਕੇ ਤੇ ਵੇਖਿਆ ਫਿਰ।
ਹਾਂ, ਜ਼ਿਆਦਾਤਰ ਤਾਂ ਹੁੰਦੀਆਂ ਵਾਲ ਪੱਟੀ ਨਾਲ ਕਰਦੇ ਆ ਜਾਂ ਤਾਰਾਂ ਦਾ ਨੈਟ ਬੰਨ ਕੇ ਪੀਓਪੀ ਕਰਦੇ ਆ।
ਹਾਂ, ਵਾਲ ਪੀਓਪੀ ਨਾਲ ਕਰਦਾ ਪੀਓ ਉਹਦਾ ਆਹ ਜੇ ਕਰਨਾ ਉਹਦਾ ਵੇਟ ਬਹੁਤ ਹੋ ਜਾਂਦਾ ਉਹਨਾਂ ਦਾ, ਜੇ ਪਤਾ ਪੀਓਪੀ ਕਰਨਾ ਜੀ ਇਹ ਬਹੁਤ ਹਲਕੀ ਹੈ ਤੇ ਬਹੁਤ ਜ਼ਿਆਦਾ ਹੁਣ ਤੁਸੀਂ ਖੜਕਾ ਕੇ ਹੋ ਜਿਵੇਂ ਐਂ ਖੜਕਣਾ।
ਆ ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ ਸਹੀ ਹੈ ਜੀ।
ਹਾਂ।
ਤੇ ਜਿਵੇਂ ਬਈ ਸਫਾਈ ਵੀ ਪੂਰੀ ਆ ਹਨਾ, ਜਿਵੇਂ ਤੁਸੀਂ ਪੂਰਾ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਇੱਕ ਟੌਪ ਦੇ ਮਿਸਤਰੀ ਕੰਮ ਕਰਦਾ ਉਦਾਂ ਕੀਤਾ ਹੋਇਆ।
ਹੂੰ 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 ਹੂੰ।
ਇਹ ਬਈ ਫਿਰ ਕਿੰਨੇ ਦਿਨ ਲੱਗ ਗਏ, ਕਿੰਨੇ ਦਿਨ ਸ਼ੁਰੂ ਕੀਤਾ ਪਹਿਲਾਂ?
ਇਹ ਜਿਹੜਾ ਆਹ ਮੈਂ ਇੰਨਾ ਨਾ ਕੰਮ ਆਹ ਇਹ ਛੱਤ ਦੋ ਦਿਨਾਂ ਚ ਕਰਤੀ ਮੈਂ।
ਹਾਂਜੀ, ਦੋ ਦਿਨਾਂ 'ਚ ਕਰਤੀ।
ਦੋ ਦਿਨਾਂ 'ਚ ਛੱਤ ਤਿਆਰ ਹੋਈ ਕੱਲੀ ਛੱਤ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਉਹ ਪਿਛਲੇ ਆਪਾਂ ਰਸੋਈ ਦਾ ਕਮਰਾ ਦੇਖਿਆ ਸੀ ਜਾਂ ਲੌਬੀ ਦੇਖੀ ਸੀਗੀ, ਤੇ ਕਿੰਨਾ ਕੰਪਲੀਟ ਹਜੇ ਰਹਿੰਦਾ ਕੰਮ ਤੇ ਕੁਝ ਕੰਪਲੀਟ ਹੋਣ ਵਾਲਾ?
ਹੂੰ। ਹਾਂ। ਨਹੀਂ ਰਹਿੰਦਾ ਹਜੇ ਉਹ, ਹਜੇ ਕੱਲ ਵਾਲ ਪੱਟੀ ਲੱਗੀ ਵੀ ਹੈ, ਜਿਵੇਂ ਆਹ ਵਾਲ ਪੱਟੀ ਲੱਗੀ ਤੇ ਪੇਂਟ ਹੋਣਾ ਜਾਂ ਉੱਧਰ ਸਾਰੇ ਤੇ ਪੇਂਟ ਹੋਣਾ ਹਜੇ ਬਾਕੀ।
ਠੀਕ ਹੈ ਜੀ।
ਹਾਂ।
ਤੇ ਹਾਂਜੀ ਭੁੱਲਰ ਸਾਹਿਬ ਵੀ ਕੀ ਬਾਈ ਕਿਵੇਂ ਦਾ ਲੱਗਿਆ ਤੁਹਾਨੂੰ ਕੰਮ? ਕੀ
ਕੰਮ ਬਹੁਤ ਵਧੀਆ ਲੱਗਿਆ ਬਾਈ ਜੀ। ਇਹ ਤਾਂ ਐਂ ਲੱਗਦਾ ਜਿਵੇਂ ਨਾ ਬਾਈ ਜੀ ਕੋਈ I T I ਕੀਤੀ ਜਾਂ ਕੋਈ ਡਿਪਲੋਮਾ ਕੀਤਾ ਹੁੰਦਾ। ਮੈਂ ਤਾਂ ਆਪ ਹੈਰਾਨ ਆ ਇਹ ਚੀਜ਼ ਵੇਖ ਕੇ ਬਾਈ ਜੀ ਦੀ, ਬਹੁਤ ਸੋਹਣੀ ਲੱਗੀ ਮੈਨੂੰ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਆਪਣੇ ਕਿਸਾਨ ਭਰਾ ਹੈਗੇ ਆ, ਜਿਨ੍ਹਾਂ ਕੋਲੇ ਟਾਈਮ ਹੈ ਨਹੀਂਗਾ, ਲੇਬਰ ਵਾਲਿਆਂ ਕੋਲੇ, ਉਹਨਾਂ ਨੂੰ ਆਪ ਕਰਨਾ ਚਾਹੀਦਾ ਕੰਮ ਜੀ। ਬਹੁਤ ਸੋਹਣਾ ਕੰਮ ਆ ਬਾਈ ਦਾ। ਇੱਕ ਵਾਰੀ ਕੰਮ ਵੇਖਣ ਨੂੰ ਸਾਨੂੰ ਬਹੁਤ ਸੋਹਣਾ ਲੱਗਿਆ ਬਾਈ ਇਹ। ਤੇ ਗੋਪੀ ਜੀ, ਚੰਗੀ ਗੱਲ ਹੈ ਜਿਹੜੇ ਕਿਸਾਨ ਆਪ ਕਰਦੇ ਆ ਕੰਮ, ਬਹੁਤ ਵਧੀਆ ਮਿਹਨਤੀ ਲੋਕ ਆ। ਨਾਲੇ ਤਾਂ ਇਹਦੇ ਵਿੱਚ ਸਾਰੇ ਜਿਹੜੇ ਕੰਮ ਦੇ ਵਿੱਚ ਇਹਨਾਂ ਦੀ ਵੀ ਜਾਣੀ ਕਿ ਵਧੀਆ ਹੋ ਜਾਊਗਾ ਵੀ ਸਕੂਨ ਮਿਲਦਾ ਜੀ।
ਸਕੂਨ ਮਿਲਦਾ।
ਨਾਲੇ ਟੈਪ ਪਾਰਟੀਸਪੇਟ ਆਪਦਾ ਕਰਦੇ ਆ, ਘਰੇ ਆ ਜੀ, ਨਾਲੇ ਨਾਲੇ ਖੇਤੀ ਦਾ ਕੰਮ ਕਰਦੇ ਆ। ਮੈਂ ਤਾਂ ਕਹਿਣਾ ਬਹੁਤ ਵਧੀਆ ਬਾਈ ਜੀ ਦਾ ਇਹ ਕੰਮ ਆ ਜੀ।
ਆਪਣਾ ਆਪਦਾ ਕੰਮ ਖੇਤੀ ਦਾ ਵਧੀਆ, ਆਪਦਾ ਜਦੋਂ ਟਾਈਮ ਲੱਗੇ ਦਾ ਜਦੋਂ ਮਰਜ਼ੀ ਦੋ ਢਾਈ ਵਜੇ ਆਪਦਾ ਹਟ ਜਾਈਦਾ ਜਦੋਂ ਲੱਗੇ ਨਾ, ਤਾਂ ਕਰਕੇ ਵਧੀਆ।
ਹਾਂ ਬਿਲਕੁਲ ਜੀ।
ਤੇ ਬਹੁਤ ਵਧੀਆ ਲੱਗਿਆ ਮੈਨੂੰ ਤਾਂ ਆਪ ਕੰਮ ਕਰਕੇ, ਵਧੀਆ ਵਧੀਆ ਚੀਜ਼ ਬਣੀ ਵੀ ਆ।
ਠੀਕ ਹੈ। ਤੇ ਬਈ ਸਾਰਾ ਫਿਰ ਦੋਦੇ ਵਾਲਾ ਜਿਹੜਾ ਰੰਗ ਰੂੰਗ ਵਗੈਰਾ?
ਬਾਕੀ ਹਾਂ, ਇੱਥੇ ਦੁੱਧ ਲਈਦਾ ਆਪਣੇ ਦੁਕਾਨ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਹਾਂ ਗੁਰਚਰਨ ਬਾਈ, ਕਿਵੇਂ ਲੱਗਿਆ ਬਾਈ ਦਾ ਕੰਮ?
ਇਹ ਰੈਕ ਲੱਗਣਾ ਹੋਰ
ਬਹੁਤ ਵਧੀਆ ਲੱਗਿਆ ਗਾ।
ਹਾਂਜੀ।
ਇਹ ਮੈਨੂੰ ਕੱਲ੍ਹ ਪਰਸੋਂ ਲੱਗਿਆ ਪਿਆ ਐਂ ਕਰਕੇ ਵੀਡੀਓ ਬਣਾਉਣੀ ਹੈ, ਕਿਉਂਕਿ ਜਦੋਂ ਹੁਣ ਤਾਂ ਮਤਲਬ ਖੇਤੀਬਾੜੀ ਵੀ ਕਰਦਾ ਬਾਈ,
ਹੋਲਡਰ ਡੱਬੀ ਹੁੰਦੀ ਇੱਥੇ ਵਾਲੀ,
ਹਾਂਜੀ।
ਹਾਂ,
ਉਹ ਲੱਗਣੀ ਹੈ।
ਤੇ ਜਿਵੇਂ ਕਹਿੰਦੇ ਜਦੋਂ ਕਿਤੇ ਵਿਹਲਾ ਹੁੰਦਾ ਮੈਂ ਦੋ ਘੰਟੇ ਲਾਏ ਤਿੰਨ, ਤੇ ਬਹੁਤ ਵਧੀਆ ਲੱਗਿਆ ਕੰਮ ਜਾਣੀ ਕਿ ਬਾਈ ਦਾ।
ਠੀਕ ਆ। ਤੇ ਤੇ ਜਿਹੜੇ ਹੋਰ ਬਈ ਜ਼ਿਮੀਂਦਾਰ ਆ, ਜਿਵੇਂ ਹੁਣ ਤੁਹਾਨੂੰ ਪਤਾ ਵਿਆਹ ਦਾ ਸੀਜ਼ਨ ਆ, ਅਗਲਾ ਕਹਿੰਦਾ ਲੇਬਰ ਨਹੀਂ ਮਿਲਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਵੈਸੇ ਤਾਂ ਇਹੀ ਹੈ ਵੀ ਆਪ ਕਰ ਸਕਦਾ ਬੰਦਾ, ਕੀ ਨਹੀਂ ਕਰਦਾ। ਹੁਣ ਵੇਖੋ ਤੁਸੀਂ ਤਾਂ ਨੂੰ ਕੈਮਰਾ ਮਾਰ ਜਾ ਵੇਖ, ਬਾਈ ਨੇ ਬਹੁਤ ਵਧੀਆ ਸ਼ੌਂਕ ਨਾਲ ਕੰਮ ਕੀਤਾ ਕਿ ਜਾਣੀ ਕਿ ਇਹ ਸਾਰੀ ਕੋਠੀ ਦਾ ਹੀ ਹੈ ਵੇਖੋ, ਇਹ ਤਾਂ ਆਪਾਂ ਕਮਰੇ 'ਚ ਖੜੇ ਆ, ਸਾਰੀ ਕੋਠੀ ਬਈ ਆਪ ਕਰ ਰਿਹਾ ਖੁਦ ਵਧੀਆ।
ਠੀਕ ਆ। ਵੈਸੇ ਬਈ ਇਹਦਾ ਤੁਸੀਂ ਐਸਟੀਮੇਟ ਤਾਂ ਬਣਾਇਆ ਹੋਊ ਵੀ ਕਿੰਨਾ ਖਰਚਾ ਆ ਜਾਊਗਾ, ਪਹਿਲਾਂ ਬਣਾਇਆ ਸੀਗਾ?
ਨਹੀਂ ਨਹੀਂ, ਕੋਈ ਐਸਟੀਮੇਟ ਨਹੀਂ, ਬਸ ਕਿਹਨਾਂ ਲੈ ਕੇ ਸ਼ੁਰੂ। ਆਹ ਜਿਹੜੇ ਲੱਗਿਆ ਇਸ ਤੇ ਇਸ ਕਮਰੇ 'ਚ ਰੁਪਈਆ ਤਿੰਨ ਹਜ਼ਾਰ ਰੁਪਇਆ ਲੱਗੂ ਸਾਰਾ, ਸਾਰਾ ਕਰ ਕਰ ਕਰ।
ਠੀਕ ਆ। ਨਹੀਂ, ਤੁਸੀਂ ਜਿਵੇਂ ਲੇਬਰ ਤੋਂ ਪਹਿਲਾਂ ਐਸਟੀਮੇਟ ਲਵਾਇਆ ਵੀ ਲੇਬਰ।
ਹਾਂ, ਲੇਬਰ ਤੋਂ ਪਹਿਲਾਂ ਉਹ ਕਹਿੰਦਾ, ਮੈਨੂੰ ਪਹਿਲਾਂ ਪੁੱਛਿਆ ਸੀਗਾ, ਮੈਂ ਕਿਹਾ ਵੀ ਸਾਰਾ ਆਪਾਂ ਪੇਂਟ ਕਰਾਉਣਾ, ਪੱਚੀ ਹਜ਼ਾਰ ਰੁਪਏ ਲੇਬਰ ਕਹਿੰਦਾ ਸੀ ਉਹ, ਤੇ ਸੱਤਰ ਕੱਸੇ ਸੱਠ ਹਜ਼ਾਰ ਦਾ ਉਹ ਸਾਰਾ ਪੇਂਟ ਪੂੰਟ ਕਹਿੰਦਾ ਲੱਗੂ, ਅੱਸੀ ਹਜ਼ਾਰ ਰੁਪਏ ਕਹਿੰਦਾ ਸਾਰਾ ਲੱਗੂ ਕਹਿੰਦਾ।
ਹਾਂ, ਪੱਚੀ ਹਜ਼ਾਰ। ਠੀਕ ਆ ਬਈ।
ਹਾਂਜੀ।
ਇਹ ਕਈ ਵਾਰ ਮੈਂ ਕਿਹਾ ਐਂ ਹੁੰਦਾ ਵੀ ਬੰਦਾ ਪੈਸੇ ਤੋਂ ਡਰ ਗਿਆ ਹੋਵੇ, ਤੇ ਵੈਸੇ ਹੀ ਬਈ।
ਨਹੀਂ ਨਹੀਂ, ਵੈਸੇ ਮੈਨੂੰ ਮੈਂ ਪਹਿਲੇ ਤਾਂ ਸ਼ੌਕ, ਪਹਿਲਾਂ ਮੈਂ ਸਾਲ ਤੋਂ ਪਹਿਲਾਂ ਆਪਣਾ ਪਹਿਲਾਂ ਬਾਪੂ ਦਾ ਕਮਰਾ ਕਰਾਇਆ ਸੀ।
ਅੱਛਾ, ਬਾਪੂ ਦਾ ਕਮਰਾ ਤਿਆਰ ਕੀਤਾ ਸੀਗਾ।
ਹਾਂ, ਉਸ ਤੋਂ ਬਾਅਦ ਮੈਂ ਆਪਦਾ
ਤੇ ਜਿਵੇਂ ਬਈ ਆਪਾਂ ਕਹਿ ਦਿੰਦੇ ਹਾਂ ਉਹਨਾਂ ਨੂੰ ਯਾਰ, ਜਾਂ ਕਈ ਬੰਦੇ ਕਹਿੰਦੇ ਆਪਾਂ ਤੋਂ ਨਹੀਂ ਕੰਮ ਹੁੰਦਾ, ਉਹਨਾਂ ਨੂੰ ਆਪਾਂ ਕੀ ਮੈਸੇਜ ਦਿੰਦੇ ਹਾਂ?
ਹੂੰ
ਜਿਵੇਂ ਆਪਾਂ ਕਹਿ ਦਿੰਦੇ ਹਾਂ ਆਪਾਂ ਨਹੀਂ ਬਈ ਇਹ ਮਿਸਤਰੀ ਕਰੂ ਲੇਬਰ ਵਾਲਾ, ਹਨਾ। ਕਈ ਹਰੇਕ ਘਰ ਦੇ ਕਹਿ ਦਿੰਦੇ, ਜਾਂ ਕੋਈ ਕੰਮ ਕਰਦਾ, ਕਿਸੇ ਦਾ ਜਵਾਕ ਕੰਮ ਕਰਨਾ ਚਾਹੁੰਦਾ, ਉਹ ਕਹਿੰਦਾ ਯਾਰ ਤੂੰ ਨਾ ਕਰ, ਖਰਾਬ।
ਪਹਿਲਾਂ ਜੋੜੀਆਂ ਸ਼ੁਰੂ ਕੀਤਾ ਵਾ ਫਿਰ।